ਜਿਹੜੇ ਸਾਡੇ ਐਮਐਲਏ ਸਾਹਿਬ ਨੇ, ਉਹ ਹਾਰਨ ਤੋਂ ਬਾਅਦ ਦੁਬਾਰਾ ਲੜ ਰਹੇ ਆ। ਮੈਨੂੰ ਬੜੀ ਖੁਸ਼ੀ ਹੈ ਕਿ ਦੁਬਾਰਾ ਲੜ ਰਹੇ ਆ। ਜੇ ਲੜਨਾ ਹੁੰਦਾ ਤਾਂ ਵੀਵੀਆਈਪੀ ਲਿਆ ਕੇ ਕਿਉਂ ਬਿਠਾਇਆ ਪੂਰੇ ਇੰਡੀਆ ਤੋਂ? ਬੀਜੇਪੀ ਨੂੰ ਡਰ ਨਾ ਹੋਵੇ ਤਾਂ ਵੀਵੀਆਈਪੀ ਲਿਆ ਕੇ ਕਿਉਂ ਬਿਠਾ ਰਹੇ, ਲਿਸਟਾਂ ਭੇਜਦੇ ਆ? ਅੱਜ ਮੈਂ ਰਾਜਾ ਵੜਿੰਗ ਜੀ ਬੁਲਾ ਲਏ, ਅੱਜ ਮੈਂ ਫਲਾਣਾ ਬੁਲਾ ਲਿਆ, ਫਲਾਣਾ ਬੁਲਾ ਲਿਆ, ਅੱਜ ਹੀ ਮੈਂ ਕੇਜਰੀਵਾਲ ਬੁਲਾ ਲਿਆ, ਅੱਜ ਹੀ ਮੈਂ ਰੂਪਾਨੀ ਸਾਹਿਬ ਬੁਲਾ ਲਏ। ਇਹ ਬੁਲਾਉਣ ਦੀ ਲੋੜ ਤਾਂ ਪੈ ਰਹੀ ਹੈਗੀ ਹੈ ਕਿਉਂਕਿ ਇਹ ਝੂਠਾ ਨੈਰੇਟਿਵ, ਝੂਠ ਦੇ ਸਿਰ ਤੇ ਸਿਆਸਤ ਕਰ ਰਹੇ ਆ। ਜਿੱਥੇ ਸਾਡੀ ਗੱਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ, ਮੈਂ ਇਹਨਾਂ ਬਾਰੇ ਕੋਈ ਗੱਲ ਨਹੀਂ ਕਰਨੀ, ਮੈਂ ਆਪਣੇ ਬਾਰੇ ਗੱਲ ਕਰਦਾ। ਜਿਹੜੇ ਬੰਦਿਆਂ ਨੇ ਸਾਡੀ ਜਿਹੜੀ ਹੈਗੀ ਹੈ ਇਕਨੋਮੀ, ਨੰਬਰ 1 ਦੀ ਇਕਨੋਮੀ ਪੰਜਾਬ ਦੀ 2017 ਤੱਕ ਸੀ ਅਕਾਲੀ ਸਰਕਾਰ 'ਚ। ਕਾਂਗਰਸ ਸਰਕਾਰ ਨੇ ਲੋਨ ਲੈ ਲੈ ਕੇ 2017 ਚ 22 ਦੇ ਵਿੱਚ 17ਵੇਂ ਨੰਬਰ ਤੇ ਆਂਦੀ। ਔਰ ਜੀਓਗ੍ਰਾਫੀ ਇਸ ਕਰਕੇ ਮਾੜੀ ਹੈ ਕਿ ਇੱਥੇ ਹੋਟਲ ਹੈਗਾ ਨਾਲ ਆਪਣਾ ਪਾਮਕੋਟ, ਉਹਦੇ 'ਚ ਖੜ ਕੇ ਐਕਸੀਅਨ ਸਾਹਿਬ ਨੂੰ ਗੱਲ ਕਰ ਰਹੇ ਨੇ ਕਿ ਐਕਸੀਅਨ ਸਾਹਿਬ, ਵਾਕਈ ਦੇਖੋ ਆਪਣੇ ਵੈਸਟ ਪੈਂਦਾ, ਪੱਛਮੀ ਪੈਂਦਾ ਕਿ ਨਹੀਂ ਪੈਂਦਾ। ਹੁਸ਼ਿਆਰਪੁਰ ਦੇ ਇੱਕ ਪਿੰਡ ਦਾ ਨਾਮ ਲਿਆ ਕੇਜਰੀਵਾਲ ਨੇ ਕਿ ਦੇਖੋ ਇੱਥੇ 99.9% ਨਸ਼ਾ ਖਤਮ ਹੋ ਗਿਆ। ਉਸੇ ਦਿਨ ਇੱਕ ਬੀਬੀ ਜੀ ਨੇ ਉੱਠ ਕੇ ਬਿਆਨ ਦਿੱਤਾ ਕਿ ਨਸ਼ਾ ਸਾਡਾ 100 ਗੁਣਾ ਵੱਧ ਗਿਆ ਤੇ ਕੇਜਰੀਵਾਲ ਝੂਠ ਬੋਲ ਰਿਹਾ। ਤੁਸੀਂ ਮੈਨੂੰ ਫੈਕਚੁਅਲੀ ਗੱਲ ਕਰੋ, ਤੁਸੀਂ ਤੱਥਾਂ ਤੇ ਕਿਉਂ ਨਹੀਂ ਗੱਲ ਕਰਦੇ? ਤੱਥਾਂ ਤੇ ਗੱਲ ਕਰੋ ਕਿ ਇੱਕ ਨੰਬਰ ਦੀ ਸਟੇਟ ਨੂੰ ਅੱਜ 26ਵੇਂ ਨੰਬਰ ਤੇ ਭੇਜਤਾ ਆ। 2 ਸਾਲਾਂ ਬਾਅਦ ਜਿਹੜੇ ਹਾਲਾਤ ਕ੍ਰੀਏਟ ਕਰਤੇ ਆ, ਮੇਰੇ ਇਕਨੋਮਿਕਸ ਦੇ ਪ੍ਰੋਫੈਸਰ ਹੈ, ਉਹਨਾਂ ਨੇ ਮੈਨੂੰ ਡਾਟਾ ਕੱਢ ਕੇ ਦਿੱਤਾ। ਇਸੇ ਕਰਕੇ ਹੀ ਪਹਿਲੇ ਐਕੁਇਜ਼ੀਸ਼ਨ ਤੋਂ ਬਾਅਦ ਇਹ ਲੈਂਡ ਪੂਲਿੰਗ ਚ ਆ ਗਏ, ਲੈਂਡ ਪੂਲਿੰਗ ਤੋਂ ਹੁਣ ਕੰਸੈਂਟ ਵਿੱਚ ਆ ਗਏ।
ਸਤਿ ਸ਼੍ਰੀ ਅਕਾਲ, ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ Headlines24. ਚੁਣਾਵੀ ਅਖਾੜਾ ਗਰਮ ਹੋ ਚੁੱਕਾ ਹੈ ਕਿਉਂਕਿ 19 ਤਰੀਕ ਦਾ ਸਾਨੂੰ ਸਾਰਿਆਂ ਨੂੰ ਬੇਸਬਰੀ ਨਾਲ ਇੰਤਜ਼ਾਰ ਹੈ। ਅੱਜ ਤੁਹਾਡੀ ਮੁਲਾਕਾਤ ਮੈਂ ਕਰਵਾਉਣ ਲੱਗੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਜੀ ਦੇ ਨਾਲ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰਾਂਗੇ ਇਸ ਚੁਣਾਵੀ ਏਜੰਡੇ, ਪ੍ਰੋਪੇਗੈਂਡੇ ਨੂੰ ਲੈ ਕੇ। ਨਾਲ ਹੀ ਆਪਾਂ ਦੇਖਾਂਗੇ ਕਿ ਸਿਆਸੀ ਗਲਿਆਰੇ ਦੇ ਵਿੱਚ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੀ ਹਲਚਲ ਹੈ, ਉਹ ਉਸ ਨੂੰ ਕਿਵੇਂ ਦੇਖਦੇ ਆ ਤੇ ਆਉਣ ਵਾਲੇ ਚੁਣਾਵਾਂ ਦੇ ਵਿੱਚ ਕਿਸ ਪਾਰਟੀ ਦੀ ਕਿਸ ਤਰ੍ਹਾਂ ਦੀ ਹਵਾ ਹੈ, ਕਿਸ ਤਰ੍ਹਾਂ ਦੇ ਤੰਜ ਨੇ, ਸ਼ਬਦ ਨੇ ਜਾਂ ਉਹਨਾਂ ਦੇ ਚੁਣਾਵੀ ਏਜੰਡੇ ਨੂੰ ਉਹ ਕਿਵੇਂ ਦੇਖਦੇ ਨੇ, ਇਸ ਬਾਰੇ ਵੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਸਰ, ਆਲ ਦਾ ਬੈਸਟ। ਕਿੱਦਾਂ ਤਿਆਰੀ ਚੱਲ ਰਹੀ ਹੈ?
Thank you. ਤਿਆਰੀ ਤੁਹਾਡੇ ਸਾਹਮਣੇ ਹੀ ਹੈ, ਮਸਾਂ ਟਾਈਮ ਮਿਲਿਆ ਵਾ, ਇੱਥੇ ਆ ਕੇ ਤੁਹਾਡੇ ਨਾਲ ਗੱਲ ਕਰ ਰਿਹਾ, ਹੁਣ ਵਾਪਸ ਜਾਣਾ, ਮੀਟਿੰਗਸ ਹੈਗੀਆਂ ਨੇ, ਲੇਟ ਹੋ ਰਿਹਾ ਮੈਂ ਤਾਂ ਬਹੁਤ ਜ਼ਿਆਦਾ।
ਚੁਣਾਵੀ ਏਜੰਡਾ, ਪ੍ਰੋਪੇਗੈਂਡਾ ਕੀ ਰਹਿਣ ਵਾਲਾ ਹੈ? ਕਿਉਂਕਿ ਦੇਖੋ, ਕੰਪੀਟੀਸ਼ਨ ਕਹਿ ਸਕਦੇ ਕਿ ਐਕਸ ਐਮਐਲਏ ਵੀ ਪਿੱਛੇ ਖੜੇ ਨੇ, ਜੀਵਨ ਗੁਪਤਾ ਜੀ ਨੇ ਹੁਣ ਤੇ ਸੰਜੀਵ ਅਰੋੜਾ ਜੀ ਨੇ, ਜੋ ਕਿ ਮੈਂਬਰ ਪਾਰਲੀਮੈਂਟ ਆਲਰੇਡੀ ਨੇ।
ਤੇ ਮੈਂਬਰ ਪਾਰਲੀਮੈਂਟ ਸਾਨੂੰ ਐਮਐਲਏ ਨੂੰ ਕੌਣ ਕਹਿੰਦਾ? ਲੜਦੇ ਪਤਾ ਕਦੋਂ ਹੈ? ਜਦੋਂ ਲਾਲਚ ਹੋਵੇ ਮਨ 'ਚ। ਔਰ ਜਿਹੜੇ ਸਾਡੇ ਐਮਐਲਏ ਸਾਹਿਬ ਨੇ, ਉਹ ਹਾਰਨ ਤੋਂ ਬਾਅਦ ਦੁਬਾਰਾ ਲੜ ਰਹੇ ਆ। ਮੈਨੂੰ ਬੜੀ ਖੁਸ਼ੀ ਹੈ ਕਿ ਦੁਬਾਰਾ ਲੜ ਰਹੇ ਆ। ਜੇ ਲੜਨਾ ਹੁੰਦਾ ਤਾਂ ਵੀਵੀਆਈਪੀ ਲਿਆ ਕੇ ਕਿਉਂ ਬਿਠਾਇਆ ਪੂਰੇ ਇੰਡੀਆ ਤੋਂ? ਬੀਜੇਪੀ ਨੂੰ ਡਰ ਨਾ ਹੋਵੇ ਤਾਂ ਵੀਵੀਆਈਪੀ ਲਿਆ ਕੇ ਕਿਉਂ ਬਿਠਾ ਰਹੇ, ਲਿਸਟਾਂ ਭੇਜ ਰਹੇ ਆ? ਅਸਲ 'ਚ ਕੀ ਗੱਲ ਆ?
ਇਹ ਸਾਰੇ ਜਿਹੜੇ ਲੀਡਰਸ ਬਣੇ ਆ ਨਾ ਆਪਣੇ, ਇਹ ਪਬਲਿਕ ਚੋਂ ਨਹੀਂ ਹੈਗੇ। ਇਹ ਆਪਣੇ ਨੂੰ ਕਹਿੰਦੇ ਅਸੀਂ ਲੋਕਾਂ ਚੋਂ ਆ, ਲੋਕਾਂ ਚੋਂ ਆ, ਲੇਕਿਨ ਜਿਹੜੇ ਲੋਕਾਂ ਚੋਂ ਹੈ ਨਹੀਂਗੇ। ਇਹਨਾਂ ਨੇ ਇੱਕ ਆਪਣੀ ਔਰਾ, ਇਮੇਜ ਗਲਤ ਬਣਾਈ ਹੋਈ ਹੈ ਕਿ ਅਸੀਂ ਬਹੁਤ ਵੱਡੇ ਲੀਡਰ ਹਾਂ।
ਨਹੀਂ।
ਜੇ ਮੈਂ ਦੱਸਦਾ, ਜੇ ਲੀਡਰ ਹੋਣ ਤਾਂ ਲੀਡਰ ਹੁੰਦਾ ਜਿਹੜਾ ਲੋਕਾਂ ਦੇ ਵਿੱਚ ਬੈਠ ਕੇ ਗੱਲ ਕਰੇ। ਆਹ ਲੀਡਰ ਨਹੀਂ ਹੈਗਾ, ਅੱਜ ਮੈਂ ਚੰਨੀ ਬੁਲਾ ਲਿਆ, ਅੱਜ ਮੈਂ ਰਾਜਾ ਵੜਿੰਗ ਜੀ ਬੁਲਾ ਲਏ, ਅੱਜ ਮੈਂ ਫਲਾਣਾ ਬੁਲਾ ਲਿਆ, ਫਲਾਣਾ ਬੁਲਾ ਲਿਆ, ਅੱਜ ਹੀ ਮੈਂ ਕੇਜਰੀਵਾਲ ਬੁਲਾ ਲਿਆ, ਅੱਜ ਹੀ ਮੈਂ ਰੂਪਾਨੀ ਸਾਹਿਬ ਬੁਲਾ ਲਏ। ਇਹ ਕਾਹਦੀ ਲੀਡਰਸ਼ਿਪ ਹੈ? ਲੀਡਰਸ਼ਿਪ ਹੁੰਦੇ ਹੈ ਜਿਹੜਾ ਕਿ ਲੋਕਾਂ 'ਚ ਰਹਿ ਕੇ ਆਪਣੇ ਆਪ ਨੂੰ ਉਹਨਾਂ ਦਾ ਹਿੱਸਾ ਸਮਝੇ, ਉਹਨਾਂ ਦੀ ਬਾਤ ਕਰੇ, ਉਹਨਾਂ ਦੀ ਗੱਲ ਅੱਗੇ ਪਹੁੰਚਾਵੇ। 8.5 ਸਾਲ ਹੋ ਗਏ ਆ, ਕਿਆ ਇਹਨਾਂ ਨੇ ਲੋਕ ਦੀ ਆਵਾਜ਼ ਅੱਗੇ ਕੀਤੀ? ਜੇ ਲੋਕਾਂ ਦੀ ਆਵਾਜ਼ ਅੱਗੇ ਕੀਤੀ ਹੁੰਦੀ ਤਾਂ ਅੱਜ ਇਹਨਾਂ ਨੂੰ ਐਡਵਰਟਾਈਜ਼ਮੈਂਟ ਕਰਨ ਦੀ ਜਾਂ ਇਹਨਾਂ ਨੂੰ ਲੀਡਰ ਬੁਲਾਉਣ ਦੀ ਲੋੜ ਨਹੀਂ ਸੀ ਪੈਣੀ। ਇਹ ਬੁਲਾਉਣ ਦੀ ਲੋੜ ਤਾਂ ਪੈ ਰਹੀ ਹੈਗੀ ਹੈ ਕਿਉਂਕਿ ਇਹ ਝੂਠਾ ਨੈਰੇਟਿਵ, ਝੂਠ ਦੇ ਸਿਰ ਤੇ ਸਿਆਸਤ ਕਰ ਰਹੇ ਆ। ਜਿੱਥੇ ਸਾਡੀ ਗੱਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ, ਮੈਂ ਇਹਨਾਂ ਬਾਰੇ ਕੋਈ ਗੱਲ ਨਹੀਂ ਕਰਨੀ, ਮੈਂ ਆਪਣੇ ਬਾਰੇ ਗੱਲ ਕਰਦਾ। ਮੇਰੀ ਸਿਆਸਤ ਸੱਚ ਦੀ ਸਿਆਸਤ ਹੈ ਔਰ ਮੈਂ ਜਿੰਨੀ ਗੱਲ ਕਰਦਾ ਨਾ, ਉਹ ਮੈਂ ਪੂਰੀ ਕਰਦਾ। ਮੇਰਾ ਵਿਜ਼ਨ ਹੈ, ਇਹ ਸਾਰੇ ਵਿਜ਼ਨ ਇਹਨਾਂ ਦੀ ਪਾਰਟੀਆਂ ਹੈਗੀਆਂ ਨੇ, ਇਹਨਾਂ ਦਾ ਕੋਈ ਵਿਜ਼ਨ ਨਹੀਂ ਹੈਗਾ। ਸੋ ਆਪਾਂ ਬੈਠੇ ਹਾਂ ਅੱਜ ਗੱਲ ਕਰਨ ਵਾਸਤੇ, ਤਾਂ ਮੈਂ ਗਰੰਟੀ ਕਰ ਦਿੰਦਾ ਕਿ ਉਹ 1.5 ਸਾਲ ਦੀ ਇਲੈਕਸ਼ਨ ਹੈ। 1.5 ਸਾਲ ਦੀ ਇਲੈਕਸ਼ਨ 'ਚ ਇਹਨਾਂ ਨੇ ਗੱਲਾਂ ਮਾਰਨੀਆਂ ਔਰ ਮੈਂ ਕੰਮ ਕਰਨਾ।
ਕੀ ਕੀ ਕੰਮ ਕਰਨਾ? ਕੀ ਦੇਖੋ, ਪੋਸ਼ ਇਲਾਕਾ ਹੈ ਆਪਣਾ। ਗੋਗੀ ਜੀ ਉਹ ਸ਼ਖਸੀਅਤ ਸੀਗੇ ਜੋ ਕਿ ਆਪਣੀ ਪਾਰਟੀ ਖਿਲਾਫ ਜਾ ਕੇ ਚੋਣ ਪੱਥਰ, ਆਪਾਂ ਕਹਿ ਸਕਦੇ ਨੀਂਹ ਪੱਥਰ ਵੀ ਤੋੜਤਾ ਸੀ ਉਹਨਾਂ ਨੇ।
ਆਹੀ ਤਾਂ ਕੰਮ ਕਰਨ ਵਾਲੇ ਆ। ਗੋਗੀ ਜੀ ਨੇ ਜਿਹੜੀ ਉਹਨਾਂ ਦੀ ਡੈਥ ਹੋਈ, ਜਿਹੜੇ ਪੱਥਰ ਤੋੜਿਆ, ਉਹੀ ਉਹਨਾਂ ਡੈਥ ਦਾ ਰੀਜ਼ਨ ਬਣੀ ਹੈ। ਇਹ ਬੇਸਿਕਲੀ ਸੁਸਾਈਡ ਨਹੀਂ ਹੈ, ਮਰਡਰ ਹੈ ਔਰ ਮਰਡਰ ਹੈ ਇਹਨਾਂ ਦੀ ਪਾਰਟੀ ਨੇ ਕਰਾਇਆ।
How can you prove it? ਕਿਉਂਕਿ ਇਹ ਬਹੁਤ
ਇਹ ਪ੍ਰੂਵ ਕਰਨ ਦੀ ਗੱਲ ਨਹੀਂ ਹੈ, ਮੈਂਟਲ ਟੈਨਸ਼ਨ ਹੈ। ਆਪਣੀ ਪਾਰਟੀ ਦੇ ਖਿਲਾਫ ਪੱਥਰ ਤੋੜਨਾ ਕੀ ਮਤਲਬ ਹੁੰਦਾ? ਟੈਨਸ਼ਨ 'ਚ ਹੁੰਦਾ ਨਾ ਕਿ ਆਪਾਂ ਲੋਕਾਂ ਨਾਲ ਵਾਅਦੇ ਕੀਤੇ ਪੂਰੇ ਨਹੀਂ ਕਰ ਰਹੇ, ਝੂਠਾ ਨੈਰੇਟਿਵ ਦੇ ਰਹੇ ਹੈਗੇ ਆ। ਕਿਆ ਹਜ਼ਾਰ ਹਜ਼ਾਰ ਰੁਪਏ ਦਿੱਤਾ ਬੀਬੀਆਂ ਨੂੰ, ਭੈਣਾਂ ਨੂੰ ਸਾਡੀਆਂ?
ਚਲੋ, 38,000 ਵੀ ਜਮ੍ਹਾਂ ਹੋ ਗਏ ਉਹ ਤੋਂ।
ਜਿਹੜੇ
ਕਰੀਬ ਹਜ਼ਾਰ ਹਜ਼ਾਰ ਦੀ ਜੇ ਗੱਲ ਕਰੀਏ ਤਾਂ।
ਤੇ ਕਦੋਂ ਜਮ੍ਹਾਂ ਹੋਣਗੇ? ਜਿਹੜੇ ਬੰਦਿਆਂ ਨੇ ਸਾਡੀ ਜਿਹੜੀ ਹੈਗੀ ਹੈ ਇਕਨੋਮੀ, ਨੰਬਰ 1 ਦੀ ਇਕਨੋਮੀ ਪੰਜਾਬ ਦੀ 2017 ਤੱਕ ਸੀ ਅਕਾਲੀ ਸਰਕਾਰ 'ਚ। ਕਾਂਗਰਸ ਸਰਕਾਰ ਨੇ ਲੋਨ ਲੈ ਲੈ ਕੇ 2017 ਚ 22 ਦੇ ਵਿੱਚ 17ਵੇਂ ਨੰਬਰ ਲੈਂਦੀ ਔਰ ਹੁਣ ਜਿਹੜੀ ਹੈਗੀ 26ਵੇਂ ਨੰਬਰ ਤੇ ਆ। ਆਹ ਇਕਨੋਮੀ ਦਾ ਹਾਲ ਕੀਤਾ, ਕਿਹੜਾ 36,000 ਜਮ੍ਹਾਂ ਹੋਇਆ?
ਨਹੀਂ, ਇਹ ਗੱਲ ਤਾਂ ਇਹ ਵੀ ਕਹਿ ਰਹੇ ਆ, ਆਪਣੇ ਏਅਰਪੋਰਟ ਦੀ ਗੱਲ ਲਾ ਲਓ, ਇਹ ludhiana ਰੇਲਵੇ ਸਟੇਸ਼ਨ ਦੀ, ਕਹਿੰਦੇ 2023 ਤੋਂ ਮਤਲਬ ਕਿ ਕੰਮ ਕਰਦੇ ਪਏ ਆ ਸੰਜੀਵ ਅਰੋੜਾ ਜੀ।
ਮੇਰਾ ਖਿਆਲ ਸੰਜੀਵ ਅਰੋੜਾ ਜੀ ਦੀ ਨਾ ਹਿਸਟਰੀ ਵੀ ਮਾੜੀ ਹੈ, ਜੀਓਗ੍ਰਾਫੀ ਮਾੜੀ ਹੈ। ਹਿਸਟਰੀ ਇਸ ਕਰਕੇ ਮਾੜੀ ਹੈ ਕਿ ਇਹਨਾਂ ਨੂੰ ਪਤਾ ਹੈ ਕਿ 2015 ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਨੇ ਪਹਿਲੀ ਵਾਰੀ ਏਅਰਪੋਰਟ ਵਾਸਤੇ ਗੱਲ ਚੱਕੀ ਸੀਗੀ। ਔਰ ਜੀਓਗ੍ਰਾਫੀ ਇਸ ਕਰਕੇ ਮਾੜੀ ਹੈ ਕਿ ਇੱਥੇ ਹੋਟਲ ਹੈਗਾ ਨਾਲ ਆਪਣਾ ਪਾਮਕੋਟ, ਉਹਦੇ 'ਚ ਖੜ੍ਹ ਕੇ ਐਕਸੀਅਨ ਸਾਹਿਬ ਨੂੰ ਗੱਲ ਕਰ ਰਹੇ ਨੇ ਕਿ ਐਕਸੀਅਨ ਸਾਹਿਬ, ਵਾਕਈ ਦੇਖੋ ਆਪਣੇ ਵੈਸਟ ਪੈਂਦਾ, ਪੱਛਮੀ ਪੈਂਦਾ ਕਿ ਨਹੀਂ ਪੈਂਦਾ। ਸੋ ਜਿਹੜੇ ਬੰਦੇ ਨੂੰ ਹਿਸਟਰੀ ਜੀਓਗ੍ਰਾਫੀ ਨਹੀਂ ਪਤਾ ਹੈਗਾ, ਉਹਦੇ ਬਾਰੇ ਮੈਂ ਕੀ ਗੱਲ ਕਰਾਂ?
ਨਹੀਂ।
ਜਿਹੜਾ ਬੰਦਾ ਸਿਰਫ ਤੇ ਸਿਰਫ ਬੁੱਕੀਆਂ ਦੇ ਉੱਤੇ ਬੁੱਕੀਆਂ ਦੇ ਪੈਸੇ ਦੇ ਬੇਸ ਦੇ ਉੱਤੇ ਐਡੀ ਜ਼ਿਆਦਾ ਜਿਹੜੀ ਹੈਗੀ ਐਡਵਰਟਾਈਜ਼ਮੈਂਟ ਕਰ ਰਹੇ ਆ। ਜੇ ਕੰਮ ਕੀਤੇ ਹੁਣ ਐਡਵਰਟਾਈਜ਼ਮੈਂਟ ਕਰਨ ਦੀ ਲੋੜ ਨਹੀਂ ਗੀ।
ਨਹੀਂ, ਕੰਮ ਕੀਤੇ ਆ ਤਾਂ ਹੀ ਤਾਂ ਕਹਿੰਦੇ 14,500 ਸਮਗਲਰਾਂ ਖਿਲਾਫ ਮਤਲਬ ਕਾਰਵਾਈ ਹੋਈ ਹੈ, ਕਰੀਬ 8500 ਪਰਚੇ ਦਰਜ ਨੇ।
ਕਿਹੜਾ ਕੰਮ ਕੀਤਾ ਹੈ?
ਇਹ ਨਸ਼ਾ ਕਾਸੋ ਆਪਰੇਸ਼ਨ।
ਦੇਖੋ, ਇਹ ਦੇਖੋ ਗੱਲ ਇੱਦਾਂ ਹੈ, ਇਹ ਕੰਮ ਹੁੰਦੇ ਆ, ਇਹ ਤਾਂ ਪੁਲਿਸ ਦਾ ਕੰਮ ਹੈ, ਇਹ ਐਮਪੀ ਨੇ ਕਰਨਾ। ਜੇ ਪੁਲਿਸ ਨੇ ਕੰਮ ਕੀਤਾ ਹੈ, ਐਡਮਿਨਿਸਟ੍ਰੇਸ਼ਨ ਨੇ ਕੰਮ ਕੀਤਾ ਹੈਗਾ ਵਾ, ਸ਼ਲਾਘਾ ਉਹਨਾਂ ਦੀ ਕਰਨੀ ਚਾਹੀਦੀ ਹੈ।
ਨਹੀਂ, ਨਸ਼ਾ ਜਿਵੇਂ ਸੋਹਾਂ ਖਾ ਕੇ ਮੁਕਰਨ ਵਾਲੀ ਸਰਕਾਰ ਵੀ ਸਾਡੇ ਸਾਹਮਣੇ ਸੀ ਤੇ ਆਮ ਆਦਮੀ ਪਾਰਟੀ ਕਹਿੰਦੀ ਕਿ ਉਹਨਾਂ ਨੇ ਸਹੁੰ ਖਾ ਕੇ ਉਹ ਮੁੱਕਰ ਗਏ, ਲੇਕਿਨ ਅਸੀਂ ਤਾਂ ਜ਼ਮੀਨੀ ਪੱਧਰ ਤੇ ਕੰਮ ਕੀਤਾ ਵਾ।
ਬੜੀ ਵਧੀਆ ਗੱਲ ਕੀਤੀ ਤੁਸੀਂ।
ਜੀ।
ਹੁਸ਼ਿਆਰਪੁਰ ਦੇ ਇੱਕ ਪਿੰਡ ਦਾ ਨਾਮ ਲਿਆ ਕੇਜਰੀਵਾਲ ਨੇ ਕਿ ਦੇਖੋ ਇੱਥੇ 99.9% ਨਸ਼ਾ ਖਤਮ ਹੋ ਗਿਆ। ਉਸੇ ਦਿਨ ਇੱਕ ਬੀਬੀ ਨੇ ਉੱਠ ਕੇ ਬਿਆਨ ਦਿੱਤਾ ਕਿ ਨਸ਼ਾ ਸਾਡਾ 100 ਗੁਣਾ ਵੱਧ ਗਿਆ ਤੇ ਕੇਜਰੀਵਾਲ ਝੂਠ ਬੋਲ ਰਿਹਾ। ਆਪਾਂ ਲੋਕਾਂ ਦੀ ਗੱਲ ਮੰਨਾਂਗੇ ਕਿ ਕੇਜਰੀਵਾਲ ਦੀ ਗੱਲ ਕਰਾਂਗੇ? ਆਪਾਂ ਸਰਕਾਰ ਦੀ ਗੱਲ ਕਰਾਂਗੇ? ਦੂਜੇ ਅੰਕੜੇ ਚੈੱਕ ਕਰੋ, ਨਸ਼ਾ 100 ਗੁਣਾ ਵੱਧ ਗਿਆ, ਕ੍ਰਾਈਮ 100 ਗੁਣਾ ਵੱਧ ਗਿਆ। ਜੇ ਨਾ ਵੱਧਦਾ ਹੁੰਦਾ, ਇਹਨਾਂ ਨੇ ਕਿਉਂ ਆਰਡਰ ਕੀਤਾ ਕਿ ਸਾਡੇ ਧੀਆਂ ਭੈਣਾਂ ਜਿਹੜੀਆਂ ਹੈਗੀਆਂ ਨੇ ਉਹ ਰਾਤ 8 ਵਜੇ ਤੋਂ ਬਾਅਦ ਘਰੋਂ ਬਾਹਰ ਨਾ ਨਿਕਲਣ, ਜੇ ਨਿਕਲਣਾ ਤਾਂ ਬਿਨਾਂ ਮੋਬਾਈਲ ਤੋਂ ਤੇ ਬਿਨਾਂ ਆਪਣੀ ਜੁਐਲਰੀ ਤੋਂ ਨਿਕਲਣ। ਇਹ ਪਤਾ ਕੀ ਹੈ ਅਸਲ 'ਚ ਕੀ ਹੈ, ਇਹਨਾਂ ਨੇ ਸਾਰੀ ਪੁਲਿਸ ਜਿਹੜੀ ਹੈਗੀ ਦਿੱਲੀ ਭੇਜਤੀ। ਆ ਕੀ ਨਾਮ ਹੈਗਾ, ਵੱਡੇ ਠੱਗ ਨੇ ਵੱਡੇ ਵੱਡੇ ਦਿੱਲੀ ਵਾਲੇ, ਮੈਂ ਨਾਮ ਹੁਣ ਪਤਾ ਨਹੀਂ ਕਿਹੜੇ ਕਿਹੜੇ ਵਿੱਚ ਆ, ਸੀਐਮ ਸੂਮ ਰਹਿ ਚੁੱਕੇ, ਮੰਤਰੀ ਰਹਿ ਚੁੱਕੇ, ਸਾਲ ਸਾਲ ਅੰਦਰ ਰਹਿ ਕੇ ਆਏ ਆ। ਇਹਨਾਂ ਨੇ ਮਤਲਬ ਜੇ ਪਿੱਸੂ ਹੁੰਦਾ ਨਾ, ਖੂਨ ਚੂਸਦਾ, ਇਹ ਪੰਜਾਬ ਦਾ ਪੈਸਾ ਚੂਸ ਕੇ ਹੈ।
ਬਟ ਪੈਸਾ ਚੂਸਣ ਦੀ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਪਏ ਹੋ, ਰੋਡ ਸ਼ੋਅ ਕਰਕੇ ਤਾਂ ਉਹ ਇਹ ਵੀ ਕਹਿ ਰਹੇ ਨੇ ਨਾ ਜਨਤਾ ਨੂੰ ਕਿ ਆਪ ਦੀ ਸਰਕਾਰ ਹੈ, ਆਪ ਦਾ ਐਮਐਲਏ ਹੋਏਗਾ ਤਾਂ ਹੀ ਰਫਤਾਰ ਨਾਲ ਵਿਕਾਸ ਹੋਏਗਾ।
ਇਹ ਗੱਲ ਤਾਂ ਉਦੋਂ ਵੀ ਕਹਿੰਦੇ ਜਦੋਂ ਕਹਿੰਦੇ ਕੌਂਸਲਰ ਆਪ ਦਾ ਹੋਊਗਾ, ਤਾਂ ਕੌਂਸਲਰ ਛੱਡ ਕੇ ਦੂਜੀ ਪਾਰਟੀ ਜੁਆਇਨ ਕਰਕੇ। ਇਹ ਤਾਂ ਝੂਠ ਹੈ ਇਹਨਾਂ ਕੋਲ। ਇਹਨਾਂ ਕੋਲ ਜੇ ਇੰਨੀ ਗੱਲ ਹੁੰਦੀ, ਕੰਮ ਕੀਤੇ ਹੁੰਦੇ ਤਾਂ ਵੋਟਾਂ ਮੰਗਣ ਦੀ ਲੋੜ ਨਾ ਪੈਂਦੀ, ਲੋਕਾਂ ਨੇ ਆਪ ਪਾਣੀ ਸੀਗੀ। ਸੋ ਇਹਨਾਂ ਦੀ ਗੱਲ ਛੱਡੋ ਜੀ, ਇਹ ਕੀ ਕਹਿੰਦੇ ਆ, ਇਹ ਤਾਂ ਹਰ ਚੀਜ਼ ਤੇ ਝੂਠ ਬੋਲਦੇ ਆ। ਹਰ
ਨਹੀਂ, ਬੀਜੇਪੀ ਵੀ ਇਹ ਕਹਿ ਰਹੀ ਹੈ ਡਬਲ ਇੰਜਨ ਦੀ ਸਰਕਾਰ ਹੋਏਗੀ। ਜੋ ਆਪਾਂ ਕਹਿੰਦੇ ਕਿ ਤੁਸੀਂ ਮੰਗ ਕਰੋਗੇ ਆਪਣੇ ਇਲਾਕੇ ਦੀ ਡਿਵੈਲਪਮੈਂਟ ਦੀ, ਉਹ ਡਬਲ ਇੰਜਨ ਦੀ ਸਰਕਾਰ ਹੋਏਗੀ, ਅੱਗੇ ਜੀ ਆਪਾਂ ਪਾਸ ਕਰਾਵਾਂਗੇ ਤੇ ਜ਼ਮੀਨੀ ਪੱਧਰ ਤੇ ਕੰਮ ਕਰਾਂਗੇ।
ਜਿਹੜੀਆਂ ਸਟੇਟਾਂ 'ਚ ਡਬਲ ਇੰਜਨ ਸਰਕਾਰ ਸੀਗੀ, ਉਹ ਸਟੇਟਾਂ ਫੇਲ ਹੋ ਗਈਆਂ। ਉਹ ਸਟੇਟਾਂ ਜਿਹੜੀਆਂ ਅੱਜ ਬੰਦ ਹੋ ਕੇ ਕਾਂਗਰਸ ਕੋਲ ਚਲੇ ਗਈਆਂ ਜਾਂ ਦੂਜੀਆਂ ਪਾਰਟੀਆਂ ਕੋਲ ਚਲੇ ਗਈਆਂ। ਇਹ ਤਾਂ ਗੱਲਾਂ ਗੱਲਾਂ ਹੁੰਦੀਆਂ, ਇਹ ਗੱਲਾਂ ਦਾ ਨੈਰੇਟਿਵ ਨਹੀਂ ਹੁੰਦਾ। ਬੰਦਾ ਇੱਥੇ, ਪਾਰਟੀ ਸਾਡੀ ਇੱਥੇ, ਸਭ ਕੁਝ ਉਹ ਭਲਾ ਦੇਖ ਸਕਦੀ ਹੈ ਪੰਜਾਬ ਦਾ, ਜਿਹੜੀ ਲੋਕਲ ਪਾਰਟੀ ਉਹ ਖੇਤਰੀ ਪਾਰਟੀ ਹੈ।
ਤੇ ਖੇਤਰੀ ਪਾਰਟੀ ਬਾਰੇ ਤਾਂ ਇਹ ਗੱਲਾਂ ਹੁਣ ਹੋ ਰਹੀਆਂ ਨੇ ਕਿ ਇਹ ਤਾਂ ਆਪਣੀ ਹੋਂਦ ਦੀ ਲੜਾਈ ਲੜ ਰਹੇ ਨੇ।
ਪਲੀਜ਼ ਪਲੀਜ਼ ਪਲੀਜ਼, ਉਹ ਕੀ ਕਹਿੰਦੇ ਆ? ਤੁਸੀਂ ਦੇਖੋ ਹਰ ਚੀਜ਼ ਨੂੰ ਨਾ ਉਹ ਕਹਿੰਦੇ ਆ, ਉਹ ਕਹਿੰਦੇ ਆ। ਤੁਸੀਂ ਮੈਨੂੰ ਫੈਕਚੁਅਲੀ ਗੱਲ ਕਰੋ, ਤੁਸੀਂ ਤੱਥਾਂ ਤੇ ਕਿਉਂ ਨਹੀਂ ਗੱਲ ਕਰਦੇ? ਤੱਥਾਂ ਤੇ ਗੱਲ ਕਰੋ ਕਿ ਇੱਕ ਨੰਬਰ ਦੀ ਸਟੇਟ ਨੂੰ ਅੱਜ 26ਵੇਂ ਨੰਬਰ ਤੇ ਭੇਜਤਾ। ਆ 2 ਸਾਲਾਂ ਬਾਅਦ ਜਿਹੜੇ ਹਾਲਾਤ ਕ੍ਰੀਏਟ ਕਰਤੇ, ਤੁਸੀਂ ਕਟੋਰਾ ਲੈ ਕੇ ਤੁਰਿਆ ਫਿਰਨਾ ਹੋਣਾ। ਸਾਡੀਆਂ ਧੀਆਂ ਭੈਣਾਂ ਲੋਕੀ ਜਿਹੜੇ ਆ, ਉਹਨਾਂ ਨੂੰ ਰੋਟੀ ਖਾਣ ਨੂੰ ਮਿਲਣੀ ਨਹੀਂ ਹੈਗੀ, ਜੋ ਹਾਲਾਤ ਹੋ ਗਏ ਆ। ਤੁਸੀਂ ਇਸ ਤੱਥਾਂ ਤੇ ਕਿਉਂ ਨਹੀਂ ਗੱਲ ਕਰਦੇ? ਉਹ ਕੀ ਕਹਿੰਦੇ, ਤੁਸੀਂ ਗੱਲ ਕਰਦੇ ਹੋ। ਮੈਂ ਕੋਈ ਕਿਸੇ ਬਾਰੇ ਮਾੜਾ ਬੋਲਿਆ ਨਹੀਂ।
ਨਹੀਂ, ਮਾੜਾ ਚੰਗਾ ਨਹੀਂ ਜੀ।
ਹੁਣ ਮੇਰੀ ਗੱਲ ਨੋ ਨੋ ਲਿਸਨ ਹੋਵੇ, ਲਿਸਨ ਹੋਵੇ, ਲਿਸਨ ਨੋ, ਗਲਤ ਗੱਲ।
ਤੁਹਾਡੀ ਪ੍ਰੈਸ ਦੀ ਡਿਊਟੀ ਕੀ ਹੈ? ਮੈਂ ਪ੍ਰੈਸ ਐਕਟ ਪੜ੍ਹਿਆ ਹੋਇਆ, ਮੈਂ ਤੁਹਾਡੇ ਕੇਸ ਵੀ ਲੜਿਆ ਹੋਇਆ ਸਾਰੇ ਪ੍ਰੈਸ ਦੇ। ਤੁਹਾਡੀ ਪ੍ਰੈਸ ਦੀ ਡਿਊਟੀ ਹੈ ਲੋਕਾਂ ਨੂੰ ਸੱਚਾਈ ਦਿਖਾਣਾ।
ਜੀ ਬਿਲਕੁਲ।
ਆਪਾਂ ਉਹ ਕੀ ਕਹਿੰਦੇ ਆ, ਝੂਠ ਕਿਉਂ ਬੋਲਦੇ ਆ? ਤੁਸੀਂ ਕੁਐਸਚਨ ਕਰਦੇ ਹੋ, ਉਹ ਕਹਿੰਦੇ ਆ। ਤੁਹਾਡਾ ਜਿਹੜਾ ਮੇਰੀ ਬੇਨਤੀ ਹੈ, ਗੱਲ ਇਹ ਹੋਣੀ ਚਾਹੀਦੀ ਹੈ ਕਿ ਉਹਨਾਂ ਦਾ ਵਿਜ਼ਨ ਕੀ ਹੈ। ਉਹਨਾਂ ਦਾ ਵਿਜ਼ਨ ਤਾਂ ਹੈ ਹੀ ਨਹੀਂ ਕੋਈ। ਉਹ ਕਹਿੰਦੇ ਆ 3 ਸਾਲਾਂ 'ਚ ਕੋਈ ਡਿਵੈਲਪਮੈਂਟ ਹੋਈ? ਚਲੋ ਮੈਂ ਤੁਹਾਨੂੰ ਸਵਾਲ ਪੁੱਛਦਾ, ਕੋਈ ਡਿਵੈਲਪਮੈਂਟ ਹੋਈ? ਸਕੂਲ ਜਿਹੜੇ ਹੈਗੇ ਉਹਨਾਂ ਦਾ ਕੀ ਹਾਲ ਹੈ? 1,69,000 ਬੱਚਾ ਸੀ, 1,52,000 ਰਹਿ ਗਿਆ।
ਨਹੀਂ ਦੇਖੋ, ਟਾਇਲਟਸ।
ਸੁਣੋ, ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ। ਉਹ ਤਾਂ ਕਹਿੰਦੇ ਅਸੀਂ ਆਹ ਕਰਤਾ, ਉਹ ਕਰਤਾ। ਜੇ ਇੰਨੀ ਲੋੜ ਹੋਈ ਤਾਂ ਐਮਪੀ ਸਾਹਿਬ ਨੂੰ ਬਾਥਰੂਮਾਂ ਦੇ ਉਦਘਾਟਨ ਕਰਨ ਦੀ ਲੋੜ ਸੀਗੀ ਪੇਂਟਾਂ ਦੇ? ਉਹਨਾਂ ਨੂੰ ਕਹੋ ਬਾਥਰੂਮ ਦੇ ਅੰਦਰ ਜਾ ਕੇ ਬਾਥਰੂਮ ਦਾ ਕਰਕੇ ਆਣ। ਅੱਜ ਉੱਥੇ ਮੈਂ ਜਾ ਕੇ ਆਣਾ, ਜੋ ਬੁਰਾ ਹਾਲ ਹੈ ਸਕੂਲਾਂ ਦਾ, ਬੱਚਿਆਂ ਦਾ। 63 ਸਕੂਲਾਂ ਦੇ ਵਾਟਰ ਸੈਂਪਲ ਫੇਲ ਹੋ ਗਏ। ਕੌਣ ਰਿਸਪਾਂਸੀਬਲ ਹੈ? ਐਜੂਕੇਸ਼ਨ ਖਤਮ ਕਰਤੀ।
ਤੇ ਫਿਰ ਮੁਹੱਲਾ ਕਲੀਨਿਕ ਕਿਵੇਂ ਦੇਖਦੇ ਹੋ ਫਿਰ?
ਮੁਹੱਲਾ ਕਲੀਨਿਕ ਤਾਂ ਬਹੁਤ ਵੱਡਾ ਜਿਹੜਾ ਇਹ ਕਰਪਸ਼ਨ ਦਾ ਘਰ ਬਣਾਇਆ ਹੋਇਆ, ਡੈਨ ਹੈ। ਇਹ ਸਕੈਮਰ ਹੈ। ਇਹ ਪੈਰਾਸੀਟਾਮੋਲ ਦੀ ਗੋਲੀ ਜਿਹੜੀ 25 ਪੈਸੇ ਲੈਂਦੇ ਪਏ, ਇਹਨਾਂ ਦੀ ਸ਼ੈਲ ਕੰਪਨੀ ਦੇ ਕੋਲ ਲੈ ਰਹੇ ਆ। ਔਰ ਜਿਹੜੇ ਮੁਹੱਲਾ ਕਲੀਨਿਕ ਬੰਦ ਕਰਨ ਦੀ ਕੀ ਲੋੜ ਪਈ? ਅੱਜ ਤਾਂ ਆਯੁਸ਼ਮਾਨ ਕਲੀਨਿਕ ਬਣ ਗਿਆ। ਸੈਂਟਰ ਸਰਕਾਰ ਦੀ ਸਕੀਮ ਸੀਗੀ, ਸੈਂਟਰ ਕੋਲੋਂ ਫੰਡ ਲਏ ਇਹਨਾਂ ਨੇ। 25 25 ਪੈਸੇ ਦੀ ਗੋਲੀ ਕਰਕੇ 2-200 ਰੁਪਏ ਦੀ ਬਿਲਿੰਗ ਕੀਤੀ ਹੋਈ ਇਹਨਾਂ ਨੇ। ਮੈਨੂੰ ਡਾਕਟਰਾਂ ਨੇ ਦੱਸਿਆ ਮੈਨੂੰ ਬਹੁਤ ਕੁਝ। ਇਹ ਘੱਟੋ ਘੱਟ 3 ਸਾਲ ਦੇ ਵਿੱਚ 25 30 ਕਰੋੜ ਦਾ ਸਕੈਮ ਹੈ। ਸਾਹਮਣੇ ਕੱਢਾਂਗੇ ਅਸੀਂ, ਦੱਸਾਂਗੇ ਕਿ ਜਿਹੜੇ ਸ਼ੈਲ ਕੰਪਨੀ ਲੈ ਕੇ ਤੁਰੇ ਫਿਰਦੇ ਆ, ਸਾਨੂੰ ਵੀ ਪਤਾ ਹੈਗਾ।
ਲੈਂਡ ਐਕਵਾਇਰ ਕਰਨ ਨੂੰ ਵੀ ਤੁਸੀਂ ਕਹਿੰਦੇ ਕਿ ਬਹੁਤ ਵੱਡਾ ਆਉਣ ਵਾਲੇ ਟਾਈਮ ਤੇ ਸਕੈਮ ਪ੍ਰੂਵ
1.25 ਲੱਖ ਕਰੋੜ ਦਾ ਸਕੈਮ ਪ੍ਰੂਵ ਹੋਊਗਾ, 1.25 ਲੱਖ ਕਰੋੜ ਦਾ। ਮੇਰੇ ਕੋਲ ਸਾਡੇ ਇੱਕ ਮੇਰੇ ਇਕਨੋਮਿਕਸ ਦੇ ਪ੍ਰੋਫੈਸਰ ਹੈ, ਉਹਨਾਂ ਨੇ ਮੈਨੂੰ ਡਾਟਾ ਕੱਢ ਕੇ ਦਿੱਤਾ। ਇਸੇ ਕਰਕੇ ਹੀ ਪਹਿਲੇ ਐਕੁਇਜ਼ੀਸ਼ਨ ਤੋਂ ਬਾਅਦ ਇਹ ਲੈਂਡ ਪੂਲਿੰਗ ਚ ਆ ਗਏ, ਲੈਂਡ ਪੂਲਿੰਗ ਤੋਂ ਹੁਣ ਕੰਸੈਂਟ ਵਿੱਚ ਆ ਗਏ। ਇੱਕ ਨੈਰੇਟਿਵ ਤਾਂ ਰੱਖੋ ਤੁਸੀਂ, ਤਿੰਨ ਨੈਰੇਟਿਵ ਰੱਖਤੇ ਇਹਨਾਂ ਨੇ। ਜੇ ਗੱਲ ਕਰਨੀ ਸੀ ਇਹਨਾਂ ਨੇ, ਜਾਂ ਤਾਂ ਐਕੁਇਜ਼ੀਸ਼ਨ ਤੇ ਖੜੇ ਰਹਿੰਦੇ। ਜਦੋਂ ਸ਼੍ਰੋਮਣੀ ਅਕਾਲੀ ਦਲ ਧਰਨਾ ਦਿੱਤਾ, ਉਦੋਂ ਲੈਂਡ ਪੂਲਿੰਗ ਚ ਆ ਗਏ। ਜਦੋਂ ਅਸੀਂ ਸਟੇਟਮੈਂਟ ਦੇ ਕੇ ਦੁਬਾਰਾ ਧਰਨੇ ਦੀ ਗੱਲ ਕੀਤੀ ਹੈ, ਹੁਣ ਕਹਿੰਦੇ ਅਸੀਂ ਕੰਸੈਂਟ ਲਵਾਂਗੇ। ਕੰਸੈਂਟ 32 ਪਿੰਡਾਂ ਦੀ ਕੀ ਲੈਣੀ? 32 ਪਿੰਡਾਂ ਦੇ ਸਰਪੰਚ, ਪੰਚ ਲੋਕ ਤਾਂ ਸਾਡੇ ਕੋਲ ਹਾਜ਼ਰ ਸੀਗੇ। 5000 ਬੰਦੇ ਦਾ ਇਕੱਠ ਸੀਗਾ ਉੱਥੇ। ਉੱਥੇ ਉਹੀ ਕੰਸੈਂਟ ਹੁੰਦੀ ਹੈ ਕਿ ਸਾਰੇ ਅਪੋਜ਼ ਕਰ ਰਹੇ ਆ। ਸਾਰੇ ਕੋਲੋਨਾਈਜ਼ਰ ਉੱਥੇ ਸੀਗੇ, ਹਰ ਬੰਦਾ ਉੱਥੇ ਸੀਗਾ। ਸੋ ਗੱਲਾਂ ਹੁੰਦੀਆਂ ਨੇ ਕਹਿਣਾ, ਇਹ ਤਾਂ ਝੂਠ ਬੋਲਦੇ ਆ, ਚਾਹੇ ਕਾਂਗਰਸ ਹੈ, ਚਾਹੇ ਆ ਨੇ ਤੇ ਚਾਹੇ ਸਾਡੇ ਬੀਜੇਪੀ ਦੀ ਜਿਹੜੀ ਨਰੇਸ਼ਨ ਆ ਰਹੀ ਹੈਗੀ ਹੈ ਡਬਲ ਇੰਜਨ ਸਰਕਾਰ। ਦੇਖੋ, ਟੂ ਵੈਰੀ ਫਰੈਂਕ, ਕੀ ਹੁੰਦਾ ਹੈ, ਪਾਰਟੀਆਂ ਦੀ ਆਪਣੇ ਵਿਜ਼ਨ ਹੁੰਦਾ ਹੈ। ਇਹ ਵਿਜ਼ਨਲੈਸ ਨੇ। ਸਾਡਾ ਵਿਜ਼ਨ ਹੈ, ਸਾਡਾ ਵਿਜ਼ਨ ਹੈ।
ਕਿ ਇੱਕ ਵਾਰ ਕਲੀਅਰ ਕਰੋ, ਜਿਵੇਂ ਉਹ ਚੋਣ ਦੇਖੋ ਸੜਕਾਂ ਤੇ ਉਤਰ ਕੇ ਡੋਰ ਟੂ ਡੋਰ ਜਾ ਕੇ ਉਹ ਲੋਕਾਂ ਨੂੰ ਦੱਸਦੇ ਪਏ, ਇੱਕ ਵਾਰ ਵਿਜ਼ਨ ਤੁਹਾਡਾ ਵੀ ਕਲੀਅਰ ਦੱਸੋ ਕਿ ਕੀ ਕੀ ਸੁਧਾਰ ਜ਼ਮੀਨੀ ਪੱਧਰ ਤੇ ਤੁਸੀਂ ਕਰਨ ਵਾਲੇ ਹੋ ਆਉਣ ਵਾਲੇ ਟਾਈਮ ਦੇ ਵਿੱਚ।
ਤੁਸੀਂ 2007 ਤੋਂ 2017 ਭੁੱਲ ਗਏ ਹੋ ਕਿ ਯਾਦ ਨਹੀਂ ਤੁਹਾਨੂੰ?
ਨਹੀਂ, ਉਹ ਯਾਦ ਯਾਦ ਹੈ ਸਰ।
ਯਾਦ ਹੈ ਕਿ ਨਹੀਂ ਯਾਦ? ਕੀ ਸੀਗਾ ਦੱਸੋ? ਕੀ ਸੀਗਾ ਦੱਸੋ?
ਯਾਦ ਹੈ ਸਰ। ਹੁਣ ਚੱਲ ਰਿਹਾ ਟਾਈਮ।
ਨਹੀਂ, ਦੱਸੋ, ਦੱਸੋ ਕੀ ਸੀਗਾ, ਮੈਂ ਤੁਹਾਨੂੰ ਪੁੱਛ ਰਿਹਾ। 2007 ਤੋਂ 17 ਜਿੰਨਾ ਇਨਫਰਾਸਟ੍ਰਕਚਰ ਡਿਵੈਲਪਮੈਂਟ ਹੋਈ ਹੈ, ਹੋਈ ਹੈ ਉਸ ਤੋਂ ਬਾਅਦ?
ਸਰ, ਆਹ ਪੁਲ ਵਗੈਰਾ ਵੀ ਤਾਂ ਕਹਿੰਦੇ ਕਾਂਗਰਸ ਦੇ ਟਾਈਮ ਦੇ ਵਿੱਚ ਵੀ ਮਤਲਬ ਚੱਲਿਆ, ਆਪਣਾ ਹੀਰੋ ਬੇਕਰੀ ਚੌਕ ਤੋਂ ਲੈ ਕੇ ਆਸ਼ੂ ਜੀ ਦਾ ਡਿਵੈਲਪਮੈਂਟ ਜੋ ਗੱਲ ਚੱਲੀ, ਉਹ ਵੀ ਦੱਸੋ।
ਇਹ 1100 ਕਰੋੜ ਦੀ ਡਿਵੈਲਪਮੈਂਟ ਹੈ। ਇਹ ਪੁਲ ਮੇਰੇ ਕੋਲ 50 ਕਰੋੜ ਚ ਬਣਾ ਲਓ, ਮੈਂ ਹੁਣ ਬਣਵਾ ਦਾਂ, ਢਾਹ ਕੇ ਬਣਵਾ ਦਿੰਦਾ। ਇਹ ਤਾਂ ਗੱਲਾਂ ਨੇ, ਇਹਦਾ ਸਕੈਮਰ ਹੈ, ਸਕੈਮ ਦਾ ਘਰ ਹੈ। 1100 ਕਰੋੜ ਜਾਂ 950 ਕਰੋੜ ਜਿੰਨਾ ਵੀ ਲੱਗਿਆ ਹਨਾ, ਉਹ ਸੈਂਟਰ ਦਾ ਸੀਗਾ। ਉਹਦੇ ਵਿੱਚ ਜਿੰਨਾ ਵੀ ਵਿਜ਼ਨ ਹੈ, ਇਹਨਾਂ ਨੇ ਇੱਕ ਬੇੜਾ ਗਰਕ ਕਰਤਾ ਲੁਧਿਆਣੇ ਦਾ, ਸਾਡੀ ਪਾਰਕਿੰਗ ਦਾ ਬੇੜਾ ਗਰਕ ਕਰਤਾ, ਕਨਵੈਂਟ ਸਕੂਲ ਦਾ ਕਰਤਾ ਬੇੜਾ ਗਰਕ। ਔਰ ਜਿਹੜੀ ਸਾਡੀ ਪੁਲ ਹੈਗੀ ਹੈ, ਇਹ ਪਹਿਲਾ ਪੁਲ ਹੈ, ਅੰਡਰ ਬ੍ਰਿਜ ਹੈ, ਜਿਹਦੇ ਵਿੱਚ ਰੋਜ਼ ਗੱਡੀਆਂ ਪਲਟਦੀਆਂ। ਔਰ ਪਹਿਲਾ ਜਿਹੜਾ ਓਵਰ ਬ੍ਰਿਜ ਹੈਗਾ ਵਾ, ਜਿਹੜਾ ਇੰਨਾ ਨੈਰੋ ਬਣਾਇਆ ਇਹਨਾਂ ਨੇ, ਇੰਨਾ ਨੈਰੋ ਬਣਾਇਆ ਕਿ ਉਹਦੇ ਵਿੱਚ ਦੋ ਗੱਡੀਆਂ ਆਪਸ ਵਿੱਚ ਦੋ ਤਿੰਨ ਵਾਰ ਐਕਸੀਡੈਂਟ ਹੁੰਦੇ ਦੇਖ ਲਿਆ, ਤੁਸੀਂ ਵੀ ਦੇਖੇ ਹੋਣਗੇ, ਤੁਸੀਂ ਖਬਰ ਲੱਗੀਆਂ ਹੋਈਆਂ। ਸੋ ਇਹ ਵਿਜ਼ਨਲੈਸ ਹੁੰਦੇ ਸੀਗੇ, ਇਹਨਾਂ ਦੇ ਕੋਈ ਇਹ ਡਿਵੈਲਪਮੈਂਟ ਨਹੀਂ ਹੈਗੀ, ਇਹ ਰਾਦਰ ਹੈਜ਼ਰਡਸ ਹੈਗੇ ਆ, ਇਹ ਲੋਕਾਂ ਦੀ ਮੌਤ ਦੇ ਕਾਰਨ ਨੇ। ਔਰ ਇਹ ਤਾਂ ਲਾਸ਼ਾਂ ਦੇ ਉੱਤੇ ਵਪਾਰ ਕਰਦੇ ਫਿਰਦੇ ਦੋਨੋਂ ਸਰਕਾਰਾਂ, ਚਾਹੇ ਕਾਂਗਰਸ ਹੋਵੇ ਚਾਹੇ ਇਹ ਹੋਵੇ। ਆ ਕੱਲ੍ਹ ਪਰਸੋਂ ਮੈਂ ਇੱਕ ਬੱਚਾ ਸੀਗਾ, ਉਹਦੀ ਲੱਤ ਗਲ ਗਈ, ਉਹਨੂੰ ਟੀ-ਸ਼ਰਟ ਪਾਈ ਜਾਂਦੇ ਆ, ਤੁਸੀਂ ਲੱਤ ਨਹੀਂ ਦੇਖਦੇ, ਇਲਾਜ ਨਹੀਂ ਕਰਾਉਣਾ। ਅਸੀਂ ਫਿਰ ਇਲਾਜ ਕਰਾ ਕੇ ਆਏ ਆ। ਕੱਲ੍ਹ ਇੱਕ ਬੱਚਾ ਮਰ ਗਿਆ, ਉਹਦੇ ਖਿਲਾਫ ਉਹਦੀ FIR ਨਹੀਂ ਸੀ ਰਜਿਸਟਰ ਹੋਣ ਦਿੰਦੇ। ਜਾ ਕੇ ਮੈਂ ਕੱਲ੍ਹ ਕਿਚਲੂ ਨਗਰ ਕਰਾ ਕੇ ਆਇਆ FIR। ਉਹਦੇ ਮੂੰਹ ਦੇ ਵਿੱਚ ਪੈਟਰੋਲ ਪਵਾਤਾ, ਇੰਨਾ ਜ਼ਿਆਦਾ ਤੇਲ ਪਵਾਤਾ, ਕਹਿੰਦੇ ਕਿ ਉਹਦੇ ਬਾਅਦ ਸਭ ਅੰਦਰੋਂ ਸਾਰਾ ਗਲ ਗਿਆ ਤੇ ਹੀ ਡਾਈਡ। ਉਹਦੀ ਬੁੱਢੀ ਮਾਂ ਹੈ, ਅੰਨ੍ਹੀ ਮਾਂ ਹੈ, ਕਿਉਂ ਨਹੀਂ ਕਰਦੇ?
ਫਿਰ ਤੁਸੀਂ ਕਹੋਗੇ ਕਿ ਉਹਨਾਂ ਉਹਨਾਂ ਦੀ ਗੱਲ ਨਾ ਕਰੋ। ਜਿਵੇਂ ਵੜਿੰਗ ਸਾਹਿਬ ਕਹਿੰਦੇ ਕਿ ਜਿੰਨਾ ਝੂਠੇ ਪਰਚੇ ਇਹਨਾਂ ਨੇ ਐਸਪੀ, ਡੀਐਸਪੀ ਜਿੰਨੇ ਵੀ ਭਾਵੇਂ ਮੁਨਸ਼ੀ ਤੋਂ ਲੈ ਕੇ ਜੋ ਮਿਲਿਆ ਹੋਏਗਾ, ਉਹਨਾਂ ਦੀ ਕੁਝ ਪਾਰਟਿਕੂਲਰ ਇੱਕ ਟਾਈਮ ਪੀਰੀਅਡ ਦੱਸਿਆ ਕਿ ਉਹ ਸੈਲਰੀਆਂ ਕੱਟਾਂਗੇ, ਮਤਲਬ ਉਹਨੇ ਸਾਲ ਦਾ ਮਤਲਬ ਕਿ ਦੱਸਾਂਗੇ। ਤੇ ਤੁਸੀਂ ਵਕੀਲ, ਐਡਵੋਕੇਟ।
ਵੜਿੰਗ ਸਾਹਿਬ ਨੂੰ ਨੌਲੇਜ ਨਹੀਂ ਹੈਗੀ ਗੱਲ ਕਰਨ ਲੱਗੇ ਆ। ਵੜਿੰਗ ਸਾਹਿਬ ਭੁੱਲ ਗਏ ਆ ਕਿ ਮੈਂ ਉਹ ਕੇਸ ਲੜੇ ਹੈਗੇ ਆ ਜਿਹੜੇ ਕੇਸਾਂ ਦੇ ਵਿੱਚ ਫੇਕ ਐਨਕਾਊਂਟਰ ਹੋਏ ਸੀਗੇ, ਔਰ ਉਹ ਕੇਸਾਂ ਦੇ ਵਿੱਚ ਅਸੀਂ ਪੁਲਿਸ ਵਾਲਿਆਂ ਨੂੰ ਸਜ਼ਾ ਦਵਾਈ ਹੈ। ਇਹ ਇਕੱਲੀ ਸੈਲਰੀ ਕੱਟਣ ਨਾਲ ਨਹੀਂ ਹੋਣਾ, ਜਿਹੜਾ ਗਲਤ ਕੰਮ ਕਰਦਾ। ਮੈਂ ludhiana ਕੋਰਟ 'ਚ ਸਾਰੇ ਸਾਰੇ ludhiana ਵੈਸਟ ਜਿਹੜਾ ਅਫਸਰ ਗਲਤ ਕੰਮ ਕਰੂਗਾ, ਉਹਨੂੰ ਪੇਸ਼ੀਆਂ ਭੁਗਤਣੀਆਂ ਪੈਣਗੀਆਂ। ਔਰ ਮੈਂ ਤੁਹਾਨੂੰ ਇੱਕ ਗੱਲ ਕਰ ਦਿੰਦਾ, ਉਹਨੂੰ ਸਜ਼ਾ ਵੀ ਦਵਾਊਂਗਾ ਮੈਂ, ਨੌਕਰੀਆਂ ਵੀ ਜਾਣਗੀਆਂ। ਪਰ ਮੈਨੂੰ ਇੰਨਾ ਪਤਾ ਕਿ ਇਸ ਵੇਲੇ ਜਿਹੜੀ ਪੁਲਿਸ ਹੈਗੀ ਹੈ, ਉਹ ਗਲਤ ਕੰਮ ਕਰਨ ਤਿਆਰ ਨਹੀਂ, ਕਿਉਂਕਿ ਉਹਨੂੰ ਪਤਾ ਇਹਦਾ ਝਾੜੂ ਤਾਂ ਖਿੱਲਰ ਗਿਆ ਤਾਂ ਪੱਲੇ ਕੱਖ ਨਹੀਂਗਾ, ਤੇ ਕਾਂਗਰਸ ਵੈਸੇ ਵੰਡੀ ਹੋਈ ਹੈ। ਸੋ ਆਹ ਚੀਜ਼ਾਂ ਦਾ ਮੈਟਰ ਨਹੀਂ ਕਰਦਾ। ਮੈਂ ਕਿਸੇ ਬਾਰੇ ਨਹੀਂ ਕਹਿੰਦਾ, ਮੈਨੂੰ ਤਾਂ ਆਪਣੀ ਗੱਲ ਕਰੋ। ਮੈਂ ਜਿਹੜੀ ਗੱਲ ਕਰਦਾ, I assure you overall holistic approach toward development, Ludhiana West constituency ਆਉਣ ਵਾਲੇ ਸਮੇਂ ਦੇ ਵਿੱਚ ਇੱਕ ਰੋਲ ਮਾਡਲ ਬਣ ਜੂਗੀ ਔਰ ਮਾਡਲ ਕਨਸਟੀਚੁਐਂਸੀ ਬਣ ਜੂਗੀ, ਜਿਹਨੂੰ ਕਿ ਪੂਰਾ ਇੰਡੀਆ, ਮੈਂ ਦੱਸ ਦਿੰਦਾ, ਪੂਰਾ ਇੰਡੀਆ ਇਸ ਕਨਸਟੀਚੁਐਂਸੀ ਨੂੰ ਦੇਖਣ ਵਾਸਤੇ ਆਊਗਾ। ਤੇ ਇੱਥੇ ਤੁਹਾਨੂੰ ਮੈਂ ਗਰੰਟੀ ਕਰਦਾ ਨਾ, ਵਿਜ਼ਨ ਨਹੀਂ ਨਾ ਹੈਗਾ ਇਹਨਾਂ ਦਾ, ਮੈਂ ਤਾਂ ਗੱਲ ਕਰਦਾ। ਮੇਰੇ ਕੋਲ ਵਿਜ਼ਨ ਹੈ। I'll ensure overall development, not a road ਰੂਟਸ ਦਾ ਜਿਹੜਾ ਕੰਮ ਹੈ ਨਾ, ਇਹ ਤਾਂ ਛੋਟੇ ਕੰਮ ਨੇ।
ਇਹਨੂੰ ਮੈਂ ਟੂਰਿਜ਼ਮ ਹੱਬ ਬਣਾਊਂਗਾ। I have a vision to make it a tourism hub ਔਰ ਜਿਹਦੇ ਚ ਇਨਕਮ ਜਨਰੇਟ ਹੋਊਗੀ ਔਰ ਇਨਕਮ ਇੰਨੀ ਹੋਊਗੀ ਕਿ ਤੁਸੀਂ ਵੀ ਖੁਸ਼ੀ ਮਨਾਇਆ ਕਰੋਗੇ, ਤੁਸੀਂ ਵੀ ਅੱਡ ਅੱਡ ਜਗ੍ਹਾ ਜਾ ਕੇ ਇੰਟਰਵਿਊ ਕਰਿਆ ਕਰੋਗੇ।
ਸਿਟੀ ਸੈਂਟਰ ਦਾ ਵੀ ਕਾਫੀ ਚੱਲਦਾ ਪਿਆ ਮੁੱਦਾ।
ਸਿਟੀ ਸੈਂਟਰ ਦਾ ਮੁੱਦਾ ਮੇਰੀ ਹੈਡੇਕ ਹੈ। ਉਹਦੇ ਬਾਰੇ ਮੇਰਾ ਬੜਾ ਨਾ ਅਪਰੋਚ ਪੋਜ਼ਿਟਿਵ ਹੈਗੀ ਹੈ, ਕਿਉਂਕਿ ਮੈਂ ਉਹ ਕੇਸ ਲੜਿਆ ਹੋਇਆ ਔਰ ਮੈਨੂੰ ਪਤਾ ਉਹਨੂੰ ਠੀਕ ਕਿਵੇਂ ਕਰਨਾ ਹੈ। ਜੋ ਉਹਨੂੰ ਨਰਕ ਬਣਾਤਾ ਇਹਨਾਂ ਨੇ, ਜੋ ਕ੍ਰਾਈਮ ਦਾ ਉਹਦਾ ਗੜ੍ਹ ਬਣਾਤਾ, ਉਹਨੂੰ ਕਿਵੇਂ ਠੀਕ ਕਰਾਉਣਾ ਹੈ, that is my headache. I know it very well. ਉਹ ਮੈਂ ਹਲੇ ਕੋਈ ਲੀਗਲ ਇਸ਼ੂਜ਼ ਹੈਗੇ ਆ, ਉਹ ਲੀਗਲ ਇਸ਼ੂਜ਼ ਦੂਰ ਕਰਕੇ ਅਸੀਂ ਕੋਰਟ ਚੋਂ ਕਰਾ ਕੇ ਉਹਨੂੰ ਬਣਾਵਾਂਗੇ ਅਸੀਂ।
Any message do you want to convey our public?
My message is very clear ਕਿ I am a part of your family. ਤੁਸੀਂ ਸਾਰੇ ਦੇਖ ਲਏ ਹੈਗੇ ਆ ਤੇ ਹੁਣ 1.5 ਸਾਲ ਦਾ ਸਮਾਂ, 8.5 ਸਾਲ 'ਚ ਕੁਝ ਨਹੀਂ ਹੋਇਆ ਹੈਗਾ ਤੇ 1.5 ਸਾਲ ਦੇਖਿਓ ਤੁਸੀਂ, ਇਹੀ ਜਿਹੜਾ ਹੈਗਾ ਵਾ ਕੰਮ ਜਿਹੜਾ ਅਸੀਂ ਕਰਕੇ 1.5 ਸਾਲ ਦੇ ਵਿੱਚ ਅਸੀਂ ਇਨੀਸ਼ੀਏਟ ਕਰਦੇ ਹਾਂ ਕੰਮ, ਜਿਹਦੇ ਨਾਲ ਕਿ ਸਾਡੇ ਜਿਹੜੀ ਵਾਲੀ ਕਨਸਟੀਟੂਐਂਸੀ ਹੈਗੀ ਹੈ, ਇਹ ਕਮ ਸੇ ਕਮ ਪੰਜਾਬ ਦੀ ਨੰਬਰ 1 ਦੀ ਕਨਸਟੀਟੂਐਂਸੀ ਆਉਣ ਵਾਲੇ ਸਮੇਂ 'ਚ ਬਣ ਜੂਗੀ।
ਜੀ, ਸੋ ਹੁਣ ਟੋਟਲੀ ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਕੀ ਤੁਹਾਡਾ ਫਤਵਾ ਹੈ ਕਿਸ ਪਾਰਟੀ ਲਈ, ਕਿਸ ਪਾਰਟੀ ਨੂੰ ਤੁਸੀਂ ਚੁਣਦੇ ਹੋ ਤੇ ਕੀ ਤੁਹਾਡੇ ਮੁੱਦੇ ਨੇ। ਉਹ ਤੁਸੀਂ ਹੁਣ ਕਮੈਂਟ ਸੈਕਸ਼ਨਸ ਦੇ ਵਿੱਚ ਵੀ ਲਿਖ ਕੇ ਸ਼ੇਅਰ ਕਰ ਸਕਦੇ ਹੋ ਤੇ ਦੇਖਦੇ ਰਹੋ Headlines24. ਕੈਮਰਾ ਪਰਸਨ ਐਂਜਲ ਦੇ ਨਾਲ ਸ਼ਿਵਾਂਗੀ।